ਸਤਿ ਸ਼੍ਰੀ ਅਕਾਲ, ਇੰਡੋਜ਼ੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। KanganaRanaut ਦੀ ਫ਼ਿਲਮ ਨੂੰ ਲੈ ਕੇ ਸਿੱਖ ਜਥੇਬੰਦੀਆਂ 'ਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਰਿਲੀਜ਼ ਦਾ ਤਿੱਖਾ ਵਿਰੋਧ ਕੀਤਾ ਜਾ ਰਿਹਾ ਹੈ। ਭਾਜਪਾ ਸਾਂਸਦ ਅਤੇ ਬਾਲੀਵੁੱਡ ਅਦਾਕਾਰਾ KanganaRanaut ਦੀ ਫ਼ਿਲਮ ਐਮਰਜੈਂਸੀ ਅੱਜ ਰਿਲੀਜ਼ ਹੋ ਗਈ ਹੈ, ਪਰ ਇਸ ਫਿਲਮ ਨੂੰ ਲੈ ਕੇ ਸਿੱਖ ਜਥੇਬੰਦੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਫਿਲਮ ਰਿਲੀਜ਼ ਨੂੰ ਰੋਕਣ ਦੇ ਲਈ ਪੰਜਾਬ 'ਚ ਵੱਡੇ ਪੱਧਰ ਤੇ ਸਿੱਖ ਇਕੱਠੇ ਹੋ ਗਏ ਨੇ ਅਤੇ ਕਈ ਸਿਨੇਮਾ ਘਰਾਂ ਦੇ ਬਾਹਰ ਪੁਲਿਸ ਵੀ ਵੱਡੀ ਗਿਣਤੀ ਦੇ ਵਿੱਚ ਵੇਖੀ ਗਈ ਹੈ। ਜੇਕਰ ਗੱਲ ਕਰੀਏ ਪਟਿਆਲਾ ਦੀ, ਤਾਂ ਪਟਿਆਲਾ ਦੇ ਪੀਵੀਆਰ 'ਚ ਲੱਗਣ ਜਾ ਰਹੀ ਫਿਲਮ ਤੇ ਸਿੱਖ ਜਥੇਬੰਦੀਆਂ ਵੱਲੋਂ ਫਿਲਮ ਦੇ ਵਿਰੋਧ 'ਚ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਪੀਵੀਆਰ 'ਚ ਲੱਗਣ ਜਾ ਰਹੀ ਫਿਲਮ ਨੂੰ ਰੋਕ ਦਿੱਤਾ ਗਿਆ ਹੈ।
ਫਿਲਮ ਲਾਣੀ ਨਹੀਂ ਹੈਗੀ, ਨਾ ਹੀ ਅਸੀਂ ਅਹ, ਸਾਨੂੰ ਕੋਈ ਹੁਕਮ ਮਿਲਿਆ।
ਚਲੋ ਬਹੁਤ ਵਧੀਆ ਗੱਲ।
ਹੁਣ ਮੈਂ ਕਹਿ ਤਾ, ਮੈਂ ਕਿਹਾ ਜੇ ਫੋਨ ਲਾਣੀ ਹੈ ਐਸਐਚਓ ਸਾਹਿਬ ਦੀ ਨੌਲੇਜ ਪੁੱਛ ਕੇ ਤਾਂ ਲਾਣੀ, ਅਦਰ ਲਾਣੀ ਨਹੀਂ ਹੈਗੀ।
ਚਲੋ ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਜੀ, ਨਹੀਂ ਲਾਉਂਦੇ ਤਾਂ ਵਧੀਆ ਗੱਲ ਹੈ।
ਸਾਡਾ ਪਿਆਰਿਓ,
ਨਹੀਂ ਲਾਉਂਦੇ, ਨਹੀਂ ਲਾਉਂਦੇ
ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ।
ਸਾਰਿਆਂ ਨੇ ਹਾਮੀ ਭਰਤੀ ਸੀ।
ਨਹੀਂ ਬਾਬਾ ਜੀ, ਅਸੀਂ ਅਸੀਂ ਵੀ ਆਪਣੇ ਅਸੀਂ ਤੁਹਾਡੇ ਨਾਲ ਸਰਦਾਰ ਬੰਦੇ ਹੀ ਹਾਂ,
ਹਾਂ।
ਬਸ ਠੀਕ ਆ ਜੀ।
ਲਾਉਂਦੇ ਨਹੀਂ ਹੈਗੇ ਜੀ, ਉਹਦੀ ਟੈਨਸ਼ਨ ਨਾ ਲਓ।
ਪਿਆਰਿਓ,
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਬਾਬਾ ਜੀ। ਹਾਂਜੀ ਸਰ।
ਉਹ ਬੰਦੇ ਨੂੰ ਪਤਾ ਸੀਗਾ ਵੀ ਇਹਦਾ ਵਿਰੋਧ ਹੋਣਾ, ਉਹਨੇ ਜਾਣ ਬੁੱਝ ਕੇ ਜਿੱਦ ਕਿਉਂ ਕੀਤੀ ਵੀ ਮੈਂ ਲਾਣੀ ਪੀਵੀਆਰ ਦਾ ਜਿਹੜਾ ਮਾਲਕ ਹੈ।
ਬਾਕੀ ਇੱਕ ਮਿੰਟ ਜੀ, ਬਾਕੀ ਜਿੱਥੇ ਜਿੱਥੇ ਚੱਲ ਰਹੀ ਹੈ ਨਾ ਫਿਲਮ, ਜਿੱਥੇ ਜਿੱਥੇ ਆਇਆ ਸੀਗਾ ਨੈੱਟ ਦੇ ਉੱਤੇ, ਉਹ ਸਾਰਿਆਂ ਨੇ ਪਹਿਲਾਂ ਕਹਿਣ ਤੋਂ ਬੰਦ ਕਰਵਾਤੀ।
ਹਾਂਜੀ
ਇਹਨਾਂ ਨੇ ਇਹਨਾਂ ਨੇ ਮਤਲਬ ਵੀ ਉਹ ਜਿਹੜਾ ਆਪਣੇ ਨੈੱਟ ਦੇ ਉੱਤੋਂ ਹਟਾਇਆ ਨਹੀਂ, ਜਾਣੀ ਕਿ ਰਾਤ ਬਾਅਦ ਦੁਪਹਿਰ ਜਾਂ ਬਾਅਦ ਰਾਤ ਸੱਚ ਬਾਰਾਂ ਵਜੇ ਤੋਂ ਬਾਅਦ 'ਚ ਇਹਨਾਂ ਨੇ ਹਟਾਇਆ, ਤਾਂ ਕਰਕੇ ਆ ਜਿਹੜੀ ਗੱਲ ਹੋਈ ਆ।
ਇਹਨੇ ਅੜੀ ਕੀਤੀ ਹੈ।
ਫਿਰ ਵੀ ਜੋ ਤੁਹਾਨੂੰ ਐਸਜੀਪੀਸੀ ਵੱਲੋਂ ਆਦੇਸ਼ ਆਉਣਗੇ ਆਪਾਂ ਆਪਾਂ ਸ਼ਾਂਤਮਈ ਤਰੀਕੇ ਨਾਲ, ਹਾਂ ਜਿੰਨਾ ਚਿਰ, ਹਾਂਜੀ ਹਾਂਜੀ ਉਹਨਾਂ ਚਿਰ ਬੈਠਾਂਗੇ ਆਪਾਂ ਇੱਥੇ ਪਿੱਛੇ ਸ਼ਾਂਤਮਈ ਤਰੀਕੇ ਨਾਲ, ਜਦੋਂ ਆਦੇਸ਼ ਆਊ ਆਪਾਂ ਚਲੇ ਜਾਂਗੇ ਵਾਪਸ।
ਜੀ, ਉਹ ਤੁਸੀਂ ਉਦੋਂ ਤੋਂ ਖੜੋਗੇ ਇੱਥੇ? ਇੱਥੇ ਖੜੋਗੇ?
ਬਹੁਤ ਚੰਗੀ ਗੱਲ ਆ, ਜੇ ਨਹੀਂ ਲੱਗਦੀ ਤੇ ਬਹੁਤ ਵਧੀਆ ਗੱਲ ਹੈ।
ਠੀਕ ਹੈ ਬਾਬਾ ਜੀ, ਠੀਕ। ਹੈਲੋ ਸਰ, ਹਾਂਜੀ ਸਰ।
ਇਹਨੇ ਜਿੱਦ ਕੀਤੀ ਸੀ ਪੀਵੀਆਰ ਦੇ ਮਾਲਕ ਨੇ ਵੀ ਮੈਂ ਫਿਲਮ ਚਲਾਣੀ ਹੈ। ਸਾਰੇ ਸਿਨੇਮੇ ਵਾਲਿਆਂ ਨੇ ਬੰਦ ਕਰਤਾ ਸੀ ਵੀ ਅਸੀਂ ਬੰਦ ਕਰ ਦਿੰਦੇ ਆ।
ਬਾਕੀ ਜੀ ਸਾਨੂੰ ਭਰੋਸੇਯੋਗ
ਇਹਨੇ ਕਿਉਂ ਜਿੱਦ ਕੀਤੀ ਵੀ ਮੈਂ ਚਲਾਣੀ ਹੈ? ਸਾਰੇ ਵਿਰੋਧ ਕਰ ਰਹੇ ਆ। ਇਹ ਪੰਜਾਬ 'ਚ ਨਹੀਂ
ਨਹੀਂ ਨਹੀਂ,
ਬਾਕੀ
ਰਹਿੰਦਾ।
ਇਹਦੇ ਕੋਈ ਮਤਲਬ ਮੈਂ ਕਿਹਦੇ ਕੋਲ ਜਿੱਦ ਕੀਤੀ?
ਇਹਨੂੰ
ਸਾਡੇ ਕੋਲ ਨਹੀਂ ਕੀਤੀ ਜੀ।
ਇਹ ਨਾ ਜੀ ਤੁਹਾਡੇ, ਮੈਂ ਤੁਹਾਨੂੰ ਦੱਸਦਾ ਜੀ, ਇਹ ਜਿੱਦ ਕਿਸੇ ਕੋ ਨਹੀਂ ਕੀਤੀ, ਜਿੱਦ ਇਹ ਕਰੀ ਕਰੀ ਆ ਵੀ ਬਾਕੀ ਦਾ ਨੇ ਨੈੱਟ ਤੇ ਜਿਹੜਾ ਆਪਾਂ ਫਿਲਮ ਚਲਾਉਣ ਦੇ ਟਾਈਮਿੰਗ ਉਹ ਸਾਰਿਆਂ ਨੇ ਪਹਿਲਾਂ ਹੀ ਬੰਦ ਕਰਤੇ।
ਹਾਂਜੀ ਹਾਂਜੀ ਹਾਂਜੀ। ਹੂੰ
ਇਹਨਾਂ ਨੇ ਅੱਧੀ ਰਾਤ ਤੋਂ ਬਾਅਦ ਚ ਬੰਦ ਕੀਤਾ।
ਇਹਨਾਂ ਦਾ ਥੋੜਾ ਉੱਪਰ ਕਰ ਲਾ, ਜ਼ਰਾ ਪਿੱਛੇ ਹੋ ਕੇ ਥੋੜਾ ਕਰ।
ਪਹਿਲਾਂ ਅਸੀਂ ਆਪਾਂ ਤੁਹਾਨੂੰ ਲੈਟਰ ਦੇਣ ਮੇਰੇ ਅਧਿਕਾਰੀ ਪਹੁੰਚੇ ਨੇ ਉੱਥੇ, ਇਹਨਾਂ ਵੱਲੋਂ ਵੀ ਮਤਲਬ ਵੀ ਤੁਹਾਡੇ ਕੋਲੇ ਸੰਬੰਧਿਤ ਥਾਣੇ ਕੋਲੇ ਮਤਲਬ ਵੀ ਇਹ ਗੱਲ
ਹੂੰ
ਸਾਨੂੰ ਪ੍ਰੋਟੈਕਸ਼ਨ ਤੋਂ ਅਸੀਂ ਫਿਲਮ ਚਲਾਣੀ ਹੈ।
ਇਹਨਾਂ ਨੂੰ ਲੈਟਰ ਦਿੱਤਾ ਹੈਗਾ ਵੀ ਅਸੀਂ ਚਲਾਉਣੀ ਆ, ਸਾਡੇ ਕੋਲੇ ਸਾਨੂੰ ਉੱਥੋਂ ਪਤਾ ਲੱਗਾ ਜੀ ਤੁਹਾਡੇ ਕੋਲੇ ਕਿ ਉਹ ਉਹਨਾਂ ਨੇ ਮਤਲਬ ਵੀ ਪ੍ਰੋਟੈਕਸ਼ਨ ਮੰਗੀ ਆ ਵੀ ਤੇ ਫੇਰ ਆਪਾਂ ਇੱਥੇ ਨਹੀਂ ਤੇ ਆਪਾਂ ਹਾਂਜੀ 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 ਬਿਲਕੁਲ ਜੀ ਬਿਲਕੁਲ।
ਚਲੋ, ਨਹੀਂ ਨਹੀਂ ਜੀ, ਪ੍ਰੋਟੈਕਸ਼ਨ ਤਾਂ ਚਲੋ ਦੇਖੋ ਜੀ, ਅਸੀਂ ਜਿੱਥੇ ਵੀ ਜੇ ਕੋਈ ਗੱਲਬਾਤ ਹੋਊਗੀ ਤਾਂ ਅਸੀਂ ਪਹੁੰਚਣਾ ਹੀ ਪਹੁੰਚਣਾਗਾ, ਮੰਗਣ ਚਾਹੀਦੀ ਨਾ ਮੰਗਣ ਤੇ ਪਰ
ਅਸੀਂ ਜੀ ਇਹਨਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ ਵੀ ਸ਼ਾਂਤੀ ਬਣੀ ਰਹੇ, ਕੋਈ ਇਹੋ ਜਿਹਾ ਸਾਰਾ
ਬਿਲਕੁਲ ਵੀ ਸਾਨੂੰ ਰਾਤ ਹੀ ਇਹਨਾਂ ਨੂੰ ਮੈਂ ਇੰਸ਼ੋਰ ਕਰਕੇ ਇੱਥੋਂ ਗਿਆ ਸੀਗਾ ਵੀ ਨਹੀਂ ਲੱਗੂਗੀ। ਰਾਤ ਵੀ ਕੀਤਾ, ਸਵੇਰੇ ਉੱਠ ਕੇ ਵੀ, ਤੇ ਹੁਣ ਵੀ ਇਹਨਾਂ ਨਾਲ ਗੱਲ ਕਰ ਲਈ। ਜੇ ਤੁਸੀਂ
ਜੇ ਨਹੀਂ ਚੱਲਦੀ ਤੇ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦੇ ਹਾਂ।
ਬਿਲਕੁਲ ਵੀ ਨਹੀਂ ਚੱਲੂਗੀ ਜੀ, ਮੈਂ ਮੇਰਾ ਮੈਂ ਜ਼ਿੰਮੇਵਾਰ ਹਾਂ।
ਹਾਂਜੀ ਹਾਂਜੀ ਠੀਕ।
ਠੀਕ ਹੈ ਜੀ। ਵਧੀਆ ਗੱਲ। ਹਾਂਜੀ, ਇਹ ਸ਼ਹਿਰ ਦੇ ਵਿੱਚ ਸ਼ਾਂਤੀ ਰਹਿਣੀ ਬੜੀ ਜ਼ਰੂਰੀ ਹੈ ਜੀ।
ਬਿਲਕੁਲ ਜੀ ਬਿਲਕੁਲ, ਆਪਣਾ ਆਪਸੀ ਭਾਈਚਾਰਾ ਚਾਹੀਦਾ ਗਾ।
ਅਸੀਂ ਹਾਂ ਬਿਲਕੁਲ ਜੀ, ਆਪ ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਹਿਣੀ ਚਾਹੀਦੀ ਹੈ।
ਹਾਂ ਹਾਂ, ਹੋਰ।
ਬੰਦ ਕਰੋ, ਬੰਦ ਕਰੋ, ਬੰਦ ਕਰੋ। KanganaRanaut ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਮਰਜੈਂਸੀ ਫਿਲਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। KanganaRanaut ਦੀ ਫ਼ਿਲਮ ਨਹੀਂ ਚੱਲੂਗੀ, ਨਹੀਂ ਚਲੇਗੀ, ਨਹੀਂ ਚਲੇਗੀ। KanganaRanaut ਦੀ ਫ਼ਿਲਮ ਨਹੀਂ ਚੱਲੂਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬਾਰੇ ਕੀ ਕਹਿਣਾ ਚਾਹੋਗੇ? ਇਹਦਾ ਕਿਉਂ ਵਿਰੋਧ ਕਰ ਰਹੇ ਹੋ?
ਇਸ ਫਿਲਮ ਦੇ ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਕਰਨ ਦਾ ਯਤਨ ਕੀਤਾ ਗਿਆ।
ਆ ਜਾਓ ਜੀ ਮੈਂਬਰ ਸਾਹਿਬ, ਇੱਧਰ ਆ ਜਾਓ
ਜਦੋਂ ਐਮਰਜੈਂਸੀ ਲੱਗੀ ਵੀ ਸੀ ਇੰਡੀਆ ਵਿੱਚ, ਤੇ ਉਸ ਵੇਲੇ ਵੀ ਐਮਰਜੈਂਸੀ ਦਾ ਵਿਰੋਧ ਖਾਲਸੇ ਪੰਥ ਨੇ ਕੀਤਾ ਸੀ, ਪਰ ਇਸ ਫਿਲਮ ਦੇ ਵਿੱਚ ਖਾਲਸੇ ਪੰਥ ਦਾ ਜਿਹੜਾ ਕਿਰਦਾਰ ਹੈ ਉਹਨੂੰ ਨੀਵਾਂ ਕਰਕੇ ਵਿਖਾਇਆ ਗਿਆ ਔਰ ਉਹਦੇ ਵਿੱਚ ਵਿਰੋਧ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਾਕੀ ਵੀ ਜਿੰਨੀਆਂ ਸਿੱਖ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਸਭ ਵੱਲੋਂ ਵਿਰੋਧ ਕੀਤਾ ਜਾ ਰਿਹਾ।
ਮੈਂਬਰ।
ਪ੍ਰਧਾਨ ਜੀ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ ਪੰਜਾਬ ਸਰਕਾਰ ਨੂੰ ਦੋ ਵਾਰੀ ਚਿੱਠੀ ਲਿਖ ਕੇ ਭੇਜੀ ਗਈ ਵੀ ਇਹ ਪੰਜਾਬ ਦੇ ਵਿੱਚ ਫਿਲਮ ਨਹੀਂ ਲੱਗਣੀ ਚਾਹੀਦੀ, ਪੰਜਾਬ 'ਚ ਕੀ ਪੂਰੇ ਭਾਰਤ 'ਚ ਨਹੀਂ ਲੱਗਣੀ ਚਾਹੀਦੀ। ਪਰ ਪੰਜਾਬ ਸਰਕਾਰ ਇਹਦੇ ਵਿੱਚ ਨਾਕਾਮਯਾਬ ਰਹੀ ਹੈ। ਉਹਨਾਂ ਨੇ ਇਸ ਫਿਲਮ ਨੂੰ ਲਾਉਣ ਦੀ ਆਗਿਆ ਦਿੱਤੀ ਹੈ, ਫਿਰ ਜਿਹਦੇ ਕਰਕੇ ਸਾਨੂੰ ਅੱਜ ਸੜਕਾਂ 'ਤੇ ਉਤਰ ਕੇ ਵਿਰੋਧ ਕਰਨਾ ਪੈ ਰਿਹਾ। ਪੂਰੇ ਇੰਡੀਆ ਭਰ ਦੇ ਵਿੱਚ ਇਹ ਫਿਲਮ ਨਹੀਂ ਲੱਗਣੀ ਚਾਹੀਦੀ। ਕੇਵਲ ਅੱਜ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਇਸ ਫਿਲਮ 'ਚ, ਕੱਲ੍ਹ ਨੂੰ ਕਿਸੇ ਹੋਰ ਫਿਲਮ 'ਚ ਕਿਸੇ ਹੋਰ ਦੀ, ਕਿਸੇ ਹੋਰ ਮਤ ਦੀ ਜਾਂ ਕਿਸੇ ਹੋਰ ਧਰਮ ਦੀ, ਧਾਰਮਿਕ ਸੰਤ ਉਹਨਾਂ ਦਾ ਵੀ ਹੋ ਸਕਦਾ।
ਕਿਸੇ ਹੋਰ ਧਾਰਮਿਕ ਸੰਸਥਾਵਾਂ ਦੀ।
ਤੇ ਸਰਕਾਰਾਂ ਨੂੰ ਚਾਹੀਦਾ ਵੀ ਜਿਨ੍ਹਾਂ ਫਿਲਮਾਂ ਦੇ ਵਿੱਚ ਕਿਸੇ ਖਾਸ ਧਿਰ ਨੂੰ ਮੁੱਖ ਰੱਖ ਕੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਜਾਂ ਉਹਨੂੰ ਨੀਵਾਂ ਕੀਤਾ ਜਾਂਦਾ, ਉਹ ਫਿਲਮਾਂ ਪੂਰੇ ਦੇਸ਼ ਵਿੱਚ ਨਹੀਂ ਚੱਲਣੀਆਂ ਚਾਹੀਦੀਆਂ।
ਬਿਲਕੁਲ
ਦੇਸ਼ ਨੂੰ ਇੱਕ ਕਰਕੇ ਜੋੜ ਕੇ ਰੱਖਣ ਦੀ ਸਾਰਿਆਂ ਦੀ ਮਨਸਾ ਹੈ, ਕੋਈ ਇਸ ਦੇਸ਼ ਨੂੰ ਤੋੜਨਾ ਨਹੀਂ ਚਾਹੁੰਦਾ।
ਬਿਲਕੁਲ।
ਤੇ ਜੇ ਬਿਰਤੀ ਸਰਕਾਰਾਂ ਦੇ ਅੰਦਰ ਵੀ ਹੈ ਤੇ ਫਿਰ ਉਹ ਕਿਉਂ ਵੰਡੀਆਂ ਪਾਉਂਦੇ ਆ, ਕਿਉਂ ਇੱਦਾਂ ਦੀਆਂ ਫਿਲਮਾਂ ਨੂੰ ਸੈਂਸਰ ਬੋਰਡ ਦੇ ਵਿੱਚ ਪਾਸ ਕਰਕੇ ਲੋਕਾਂ ਦੇ ਦਿਲਾਂ ਨੂੰ ਤੋੜਨ ਵਾਸਤੇ ਅੱਗੇ ਭੇਜਦੇ? ਉਹਦੇ ਵਿਰੋਧ ਵਾਸਤੇ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ। ਪ੍ਰਸ਼ਾਸਨ ਵੱਲੋਂ ਸਾਨੂੰ ਇਹ ਧਰਵਾਸ ਹੋਇਆ ਕਿ ਫਿਲਮ ਨਹੀਂ ਚੱਲੇਗੀ, ਕਿਸੇ ਵੀ ਤਰੀਕੇ ਨਹੀਂ ਚੱਲੇਗੀ। ਪਰ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਅੱਗੇ ਤੋਂ ਵੀ ਪੂਰੇ ਪੰਜਾਬ ਭਰ ਦੇ ਵਿੱਚ, ਖਾਸ ਕਰਕੇ ਪੰਜਾਬ ਸਰਕਾਰ ਦੇ ਇੱਥੇ ਤਾਂ ਅਥਾਰਟੀ ਚੱਲਦੀ ਹੈ ਨਾ, ਕਹਿ ਸਕਦੇ ਆ ਬਾਕੀ ਇਹੀ ਸੈਂਟਰ ਜੀ, ਪਰ ਇਹ ਤਾਂ ਅਸੀਂ ਮੰਗ ਕਰਦੇ ਹਾਂ ਫਿਲਮ ਚੱਲੇ ਹੀ ਨਾ ਜੀ, ਪੂਰੇ ਦੇਸ਼ ਵਿੱਚ ਨਾ ਚੱਲੇ, ਇਕੱਲੇ ਪੰਜਾਬ ਵਿੱਚ ਨਹੀਂ, ਪੂਰੇ ਦੇਸ਼ ਵਿੱਚ ਨਹੀਂ ਚੱਲਣੀ ਚਾਹੀਦੀ।
ਤੁਸੀਂ ਕੀ ਮੰਗ ਕਰਦੇ ਹੋ ਇਸ ਬਾਰੇ?
ਹੋਰ ਵੀ ਜਿਹੜੇ ਇੰਟਰਨੈਟ ਦੇ ਮਾਧਿਅਮ ਨੇ, ਕਿਸੇ ਵੀ ਪ੍ਰਕਾਰ ਨਾਲ ਕਿਤੇ ਵੀ ਇਹ ਫਿਲਮ ਜਿਹੜੀ ਆ ਉਹ ਆਉਣੀ ਨਹੀਂ ਚਾਹੀਦੀ, ਪੂਰਨ ਤੌਰ ਤੇ ਬੈਨ ਹੀ ਹੋ ਜਾਣੀ ਚਾਹੀਦੀ ਹੈ।
ਮੰਨ ਲਓ ਸੋਸ਼ਲ ਮੀਡੀਆ ਤੇ ਆਉਂਦੇ, ਤੁਸੀਂ ਉਹਦਾ ਵੀ ਵਿਰੋਧ ਕਰੋਗੇ ਜੀ?
ਉਹਦਾ ਵੀ ਵਿਰੋਧ ਹੈ ਸਾਡੇ ਵੱਲੋਂ, ਉਹਦਾ ਵੀ ਵਿਰੋਧ
ਪੂਰਨ ਤੌਰ ਤੇ?
ਪੂਰਨ ਤੌਰ।
ਕੀ ਕਹਿਣਾ ਚਾਹੋਗੇ?
ਜਿਹੜੀ ਇਹ ਪਿਕਚਰ ਬਣੀ ਹੈ, ਇਹਦੇ 'ਚ ਸਿੱਖਾਂ ਦੀ ਨਸਲ ਕੁਸ਼ੀ ਬਾਰੇ ਜ਼ਿਆਦਾ ਦਿਖਾਇਆ ਗਿਆ। ਅਸੀਂ ਸਾਰੇ ਇਸ ਦਾ ਵਿਰੋਧ ਕਰਦੇ ਹਾਂ, ਮੰਗ ਕਰਦੇ ਹਾਂ ਕਿ ਇਹ ਪਿਕਚਰ ਇੰਡੀਆ 'ਚ ਕਿਸੇ ਵੀ ਸਥਾਨ 'ਤੇ ਨਹੀਂ ਚੱਲਣੀ ਚਾਹੀਦੀ, ਖਾਸ ਕਰਕੇ ਪੰਜਾਬ 'ਚ।
ਇੱਧਰ ਹੋ ਲੈਣ ਦਿਓ।
ਤਾਂ ਇਸ ਕਰਕੇ ਅੱਜ ਅਸੀਂ ਸਾਰਿਆਂ ਨੇ ਵਿਰੋਧ ਕੀਤਾ ਅਤੇ ਪ੍ਰਸ਼ਾਸਨ ਨੇ ਸਾਨੂੰ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਪਿਕਚਰ ਨਹੀਂ ਚੱਲੇਗੀ। ਵਧੀਆ ਗੱਲ ਹੈ, ਪ੍ਰਸ਼ਾਸਨ ਦਾ ਇਸ ਗੱਲ 'ਤੇ ਅਸੀਂ ਧੰਨਵਾਦ ਕਰਦੇ ਹਾਂ ਅਤੇ ਮੰਗ ਵੀ ਕਰਦੇ ਹਾਂ ਕਿ ਕੇਵਲ ਪੰਜਾਬ 'ਚ ਹੀ ਨਹੀਂ, ਸਗੋਂ ਇੰਡੀਆ 'ਚ ਕਿਤੇ ਵੀ ਇਹ ਪਿਕਚਰ ਨਹੀਂ ਚੱਲਣੀ ਚਾਹੀਦੀ।
ਖਾਲਸਾ ਵਾਹਿਗੁਰੂ।
ਅਤੇ ਅੱਗੇ ਤੋਂ ਇਹੋ ਜਿਹੀਆਂ ਪਿਕਚਰਾਂ ਜਿਹੜੀਆਂ ਨੇ ਕਿਸੇ ਖਾਸ ਸੰਬੰਧਿਤ ਜਾਤੀ ਬਾਰੇ ਬਣਦੀਆਂ ਹਨ, ਉਹ ਬਣਨੀਆਂ ਨਹੀਂ ਚਾਹੀਦੀਆਂ ਅਤੇ ਖਾਸ ਕਰਕੇ ਤਿਆਰ ਕਰਨੀ।
ਉੱਦਾਂ ਕਿ ਇੱਕ ਐਮਰਜੈਂਸੀ ਨਾਮ ਦੀ ਫਿਲਮ ਹੈ ਜਿਹੜੀ ਇੱਥੇ ਚਲਾਈ ਜਾਣੀ ਸੀ, ਜਿਹਦੇ ਵਿੱਚ ਸਿੱਖਾਂ ਦੀ
ਜਦੋਂ ਐਮਰਜੈਂਸੀ ਲੱਗੀ ਆ, ਇੰਦਰਾ ਗਾਂਧੀ ਨੇ ਐਮਰਜੈਂਸੀ ਦੇਸ਼ ਦੇ ਵਿੱਚ ਲਾਈ ਹੈ, ਉਸ ਟਾਈਮ ਸਭ ਤੋਂ ਪਹਿਲੇ ਜਿਹੜਾ ਵਿਰੋਧ ਕੀਤਾ ਸੀਗਾ ਉਹ ਸਿੱਖਾਂ ਨੇ ਕੀਤਾ ਸੀਗਾ ਐਮਰਜੈਂਸੀ ਦਾ, ਔਰ ਬਹੁਤ ਵੱਡਾ ਸਿੱਖਾਂ ਦਾ ਇਸ ਦੇ ਵਿੱਚ ਰੋਲ ਰਿਹਾ ਹੈਗਾ ਐਮਰਜੈਂਸੀ ਨੂੰ ਦਬਾਉਣ ਵਾਸਤੇ।
ਮੂੰਹ ਪੱਟ, ਜਿਵੇਂ ਕਹਿੰਦੇ ਨੇ, ਚੋਰ ਕੁੱਤਾ ਚੌਧਰੀ ਦੀ ਕੁੰਡੀ ਨਾਲ ਬੰਨ੍ਹਣਾ, ਮੈਂ ਇਹ ਸ਼ਬਦ ਕਹਿਣਾ ਨਹੀਂ ਚਾਹੁੰਦਾ, ਪਰ ਉਹ ਆਮ ਕਰਕੇ ਕਲਯੁੱਗ ਦੇ ਵਿੱਚ ਖੇਡ ਜਿਹੜੀ ਹੈ ਉਹ ਇਹਦੇ ਰਾਹੀਂ ਪ੍ਰਗਟ ਹੁੰਦੀ ਹੈ, ਭਾਵਨਾ ਦੇ ਲੱਗਦਾ ਬੀਜੇਪੀ ਨੱਥ ਪਾ ਰਹੀ ਇਹਨੂੰ।
ਅਜਿਹੀ ਜਿਹੜੀ ਤਾਕਤਾਂ ਹੈਗੀਆਂ ਉਸ ਨੂੰ ਦਬਾਉਣ ਵਾਸਤੇ ਜਦੋਂ ਐਮਰਜੈਂਸੀ ਲਾਈ ਸੀਗੀ ਤਾਂ ਇਸ ਟੋਟਲੀ ਨੂੰ ਕੋਈ ਸਿੱਖਾਂ ਦੇ ਉਸ ਦੇ ਖਿਲਾਫ ਪੰਥ ਜਿਹੜਾ ਖੜਿਆ ਹੋਇਆ ਸੀਗਾ।
ਨੱਥ ਪਰਮੇਸ਼ਰ ਦੇ ਹੱਥ ਬੜੀ ਤਾਕਤ ਹੈ। ਜਦੋਂ ਨੱਥ ਪਾਉਣ ਲੱਗਦਾ ਤੇ ਵੱਡਿਆਂ ਵੱਡਿਆਂ ਨੂੰ ਪਾ ਦਿੰਦਾ, ਉਹ ਅਸਮਾਨ ਤੋਂ ਸੱਟ ਕੇ ਧਰਤੀ ਤੇ ਇਹੋ ਜਿਹਾ ਗਰਦ ਕਰਕੇ ਰੱਖ ਦਿੰਦਾ ਤੇ ਉਹ ਜਿਵੇਂ ਇਸ ਵਕਤ ਪੀਵੀਆਰ ਸਿਸਟਮ ਹੈ ਤਾਂ ਬੈਨ ਹੋਈ ਵੀ, ਜਿਵੇਂ ਇੰਟਰਨੈਟ ਤੇ ਚੱਲਦੀ ਹੈ, ਸੋਸ਼ਲ ਮੀਡੀਆ ਤੇ ਚੱਲਦੀ ਹੈ, ਉਹਦੇ ਵਾਸਤੇ ਉਹਦੇ ਵਾਸਤੇ ਅਸੀਂ ਵਿਰੋਧ ਕਰਦੇ ਹਾਂ।
ਇਹ KanganaRanaut ਨੇ ਜਿਹੜੀ ਫਿਲਮ ਬਣਾਈ ਹੈ ਐਮਰਜੈਂਸੀ, ਇਸ ਦੇ ਵਿੱਚ ਸਿੱਖਾਂ ਦੀ ਕਿਰਦਾਰ ਕੁਸ਼ੀ ਅਤੇ ਜਿਹੜਾ ਸਿੱਖਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਸਰਕਾਰ ਨੂੰ ਚਾਹੀਦਾ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ, ਹਰ ਵੇਲੇ ਉਹ ਕਹਿੰਦੇ ਨੇ ਕਿ ਸਿੱਖਾਂ ਦੇ ਨਾਲ ਆ, ਸਿੱਖ ਸਾਡੇ ਨਾਲ ਖੜੇ, ਇਸ ਗੱਲ ਦਾ ਸਤਭਾਵ ਖੜੇ ਨੇ, ਤੇ ਆਪਣਾ ਪ੍ਰਮਾਣ ਵਿਖਾਉਣ, ਸਬੂਤ ਵਿਖਾਉਣ ਕਿ ਫਿਲਮ ਜਿੰਨੇ ਵੀ ਇੰਟਰਨੈਟ ਦੇ ਹੋਸਟ ਹੋਏ ਪੀਵੀਆਰ ਤੋਂ ਮਾਧਿਅਮ, ਸਾਰਿਆਂ ਤੇ ਫਿਲਮ ਟੋਟਲ ਬਾਹਰਲੀ ਸਟੇਟਾਂ ਤੇ ਫਿਲਮ ਚੱਲਣੀ ਬਾਹਰਲੀ ਸਟੇਟਾਂ ਤੇ ਸਰਕਾਰ ਨੂੰ ਚਾਹੀਦਾ ਸਰਕਾਰ ਸਿੱਖਾਂ ਦੀਆਂ ਭਾਵਨਾਵਾਂ ਕਿਉਂ ਅੱਜ ਸਿੱਖਾਂ ਦੀਆਂ ਹੋਣਗੀਆਂ, ਕੱਲ੍ਹ ਨੂੰ ਕੋਈ ਹੋਰ ਫਿਲਮ ਬਣਾ ਕੇ ਉਹਦੇ ਵਿੱਚ ਕਿਸੇ ਹੋਰ ਭਾਵਨਾ ਆਹਤ ਕਰੇਗਾ।
ਸੈਂਸਰ ਬੋਰਡ ਜਿਹੜਾ ਹੈਗਾ ਜਦੋਂ ਫਿਲਮ ਜਾਰੀ ਕਰ ਰਿਹਾ ਹੈਗਾ, ਅਗਰ ਉਹ ਸਿੱਖਾਂ ਦੇ ਬਾਬਤ ਕੋਈ ਫਿਲਮ ਬਣੀ ਹੈ, ਅਕਾਲ ਤਖਤ ਸਾਹਿਬ ਤੋਂ ਪਹਿਲੇ ਉਹਦੀ ਮਨਜ਼ੂਰੀ ਹੋਣੀ ਚਾਹੀਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਹਦੀ ਮਨਜ਼ੂਰੀ ਹੋਣੀ ਚਾਹੀਦੀ ਹੈ। ਸਾਡੀ ਸਿੱਖ ਸੰਸਥਾਵਾਂ ਜਿਹੜੀਆਂ ਉਸ ਦੇ ਵਿੱਚ ਸ਼ਾਮਲ ਹੋ ਕੇ ਸੈਂਸਰ ਬੋਰਡ ਦੇ ਵਿੱਚ ਬੈਠ ਕੇ ਇਹ ਗੱਲ ਤੈਅ ਕਰਨ ਕਿ ਇਹ ਜਿਹੜਾ ਦਿਖਾਇਆ ਜਾ ਰਿਹਾ ਇਸ ਨੂੰ ਇੱਥੇ ਕੱਟ ਲਾਓ, ਇਸ ਨੂੰ ਇੱਥੇ ਕੱਟ ਲਾਓ, ਇਹ ਸਾਰੇ ਸੀਨ ਜਿਹੜੇ ਕੱਟ ਲੱਗਣ ਤੋਂ ਬਾਅਦ ਇਹ ਕੋਈ ਫੈਸਲਾ ਹੋਏਗਾ। KanganaRanaut ਨੇ ਜਿਹੜਾ ਇਹ ਫੈਸਲਾ ਕੀਤਾ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਬਾਰੇ ਕੋਈ ਮਾੜੇ ਕੋਈ ਕੋਈ ਕਿਰਦਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਉਸ ਗੱਲ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਇਹੋ ਜਿਹੀ ਫਿਲਮ ਚੱਲਣੀ ਨਹੀਂ ਚਾਹੀਦੀ ਜਿਹੜੀ ਦੇਸ਼ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੱਖਾਂ ਦੇ ਖਿਲਾਫ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਅਸੀਂ ਬਿਲਕੁਲ ਇਸ ਦਾ ਵਿਰੋਧ ਕਰਦੇ ਹਾਂ।